ਪੂਰਾ ਪੂਰਾ ਆਇਆ, ਪੂਰਾ ਪੂਰਾ ਬਾਈ। ਦੇਖੋ ਅੱਗੇ ਟਾਇਰ ਤੇ ਪਿੱਛੇ ਟਾਇਰ। ਹਾਂ ਆ ਬਾਈ, ਮੈਂ ਵੀ ਤੋਰ ਲਵਾਂ ਹੁਣ ਅੱਗੇ। ਕਿੰਨਾ ਹੋ ਗਿਆ ਬਾਈ? ਦੋ ਸੌ ਬਾਨਵੇਂ ਵੱਧ ਗਿਆ। ਅੱਜ ਵੀਰ ਵਜਨ ਨਹੀਂ ਛੱਡਦਾ ਬਾਈ, ਦੇਖ ਲੈ ਹੈ ਤੋੜਤੀ, ਦੇਖ ਲਓ ਪੱਤੀਆਂ ਬਾਈ ਪੱਟਦੀਆਂ। ਪਿੱਛੇ ਆ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਠ ਵੱਜ ਚੱਲੇ ਤੇ ਕੱਲ ਮੇਲੇ 'ਚ ਟਰਾਲੀ ਖੜਾ ਕੇ ਆਏ ਤੇ ਤੇ ਹਰਸ਼ਵੀਰ ਉੱਥੀ ਦਾ। ਹੁਣ ਹਰਸ਼ਵੀਰ ਦਾ ਫੋਨ ਆ ਗਿਆ, ਕਹਿੰਦਾ ਆ ਜਾ ਚਾਚਾ ਵੀ ਨੰਬਰ ਆਪਣਾ ਲੱਗ ਚੱਲਿਆ, ਪੰਜ ਸੱਤ ਟਰਾਲੀਆਂ ਰਹਿ ਗਈਆਂ ਜੁਖਣ ਨੂੰ ਮੂਹਰੇ, ਫਿਰ ਆਪਣੀ ਜੁਖ ਜਾਣੀ। ਜਦ ਨੂੰ ਮੈਂ ਪਹੁੰਚਣਾ ਵੈਸੇ ਸ਼ਾਇਦ ਜੁਖ ਦਿਖਾ ਵੀ ਦਵੇ ਉਹ। ਬਾਕੀ ਇੱਥੇ ਚੱਲਦੇ ਆ, ਧੁੰਦ ਬਹੁਤ ਪਈ ਹੋਈ ਆ ਦੇਖੋ ਪਿੱਛੇ। ਤੇ ਚੱਕ ਲਏ ਦਸਤਾਨੇ ਦਸਤੂਨੇ ਨਾਲ ਬਾਈ। ਸ਼ਾਮ ਟਾਈਮ ਦਾ ਹੋਰ ਉਹ ਹੁੰਦਾ, ਸਵੇਰੇ ਜ਼ਿਆਦਾ ਠੰਡ ਹੁੰਦੀ ਆ। ਤੇ ਮਫਰਲ ਵੀ ਲਿਆ ਏ। ਬਾਕੀ ਛੱਡਤੇ ਆਪਾਂ ਮੁਰਗੇ, ਡੰਗਰ ਡੁੰਗਰ ਵੀ ਬਾਹਰ ਕੱਢਤੇ। ਹੁਣ ਅੱਠ ਵਜੇ ਤਾਂ ਬਾਈ ਕੱਢਣੇ ਪੈਂਦੇ ਆ, ਨਹੀਂ ਤੇ ਅੰਦਰ ਉਹ ਵੀ ਗਿੱਲਾ ਹੁੰਦਾ, ਫਿਰ ਕੱਖ ਖਾਈ ਜਾਂਦੇ ਆ। ਕੱਖ ਖਾਂਦੇ ਡੰਗਰਾਂ ਨੂੰ ਚਲੋ ਠੰਡ ਨਹੀਂ ਲੱਗਦੀ, ਪਰ ਨਲਾ ਨਹੀਂ ਹੁੰਦੇ ਹੁਣ, ਕਿਉਂ ਧੁੰਦ ਜੀ ਇੱਕ ਨਹੀਂ ਰਹਿੰਦੀ ਆ। ਆਹ ਦੇਖੋ ਇਹਨਾਂ ਦਾ ਦਾਣਾ ਮਿਕਸ ਰੱਖਿਆ ਹੋਇਆ ਸਾਰਾ। ਇਹਨਾਂ ਨੂੰ ਇਹ ਜ਼ਿਆਦਾ ਰੌਲਾ ਪਾ ਦਿੰਦੇ ਵੀ ਸਾਨੂੰ ਛੱਡ ਦਿਓ। ਇਹ ਲੱਗ ਗਏ ਹੁਣ। ਅਲੱਗ ਅਲੱਗ। ਬਾਕੀ ਉਹ ਉੱਥੇ ਖਾਈ ਜਾਂਦੇ ਬਰਸੀਨ, ਆਹ ਗੰਨੇ ਦੇ ਗੱਲਰੀਆਂ ਜੇ ਟੁੱਕੀਆਂ ਹੋਈਆਂ ਆਗਾਂ ਦੀਆਂ, ਆਹ ਚੀਜ਼ ਬਾਅਦ ਘਾਟ ਨੂੰ ਇੱਥੇ। ਹੁਣ ਇਹਨਾਂ ਨੇ ਸਾਰੀ ਦਿਹਾੜੀ ਸ਼ਾਮ ਨੂੰ ਬੰਦ ਹੋਣਾ ਬਾਈ। ਅੱਗੇ ਵੀ ਦੱਸਿਆ ਤਾਂ ਬਾਕੀ ਜੇ ਇਕੱਲੇ ਇਕੱਲੇ ਨੇ ਆਂਡਾ ਦੇਣ ਜਾਣਾ ਉੱਧਰ। ਚਲੋ ਹੁਣ ਚੱਲਦੇ ਹਾਂ, ਦੇਖਦੇ ਹਾਂ ਕਿਸੇ ਨੂੰ ਹੱਥ ਦੇ ਕੇ ਪਹਿਲਾਂ ਬਾਈਪਾਸ ਪਰ ਜਾਊਂਗਾ, ਫਿਰ ਉੱਥੇ ਤੋਂ ਦੂਏ ਪਾਸੇ ਜਾਊਂਗਾ, ਫਿਰ ਟਰੱਕ ਟੁੱਕਿਆ ਕੁਛ ਵੀ ਮਿਲਿਆ ਮੋਰਿੰਡੇ ਉਤਰੂੰਗਾ। ਅਮਲਕੀਤ ਬਾਈ ਲੈ ਕੇ ਤਾਂ ਰਾਤ ਜਵੀ ਗੇਰ ਕੇ ਆਏ ਤੇ, ਕਿਉਂ ਦੂਆ ਟਰੈਕਟਰ ਨੇ ਤਾਂ ਉੱਥੇ ਗਿਆ ਹੋਇਆ। ਇਹਨਾਂ ਨੇ ਜਵੀ ਦਾ ਗੇੜਾ ਲਾਇਆ ਮੰਡ ਤੋਂ। ਹਲੇ ਆਹ ਟਰਾਲੀ ਇੱਥੇ ਹੀ ਖੜੀ ਆ। ਉਹ ਬਾਈ ਪਿੰਡ ਤੇ ਬਾਈਪਾਸ ਤੱਕ ਗੱਡੀ 'ਚ ਆ ਗਏ ਤੇ ਇੱਥੇ ਤੇ ਟੈਂਪੂ 'ਚ ਬੈਠ ਗਏ ਉਹ ਪਰਾਂ ਦੂਈ ਚੌਂਕ ਤੱਕ। ਹੁਣ ਉੱਥੇ ਤੇ ਦੇਖਦੇ ਆ ਕਿਆ ਕੁਛ ਮਿਲਦਾ। ਲੋ ਬਾਈ, ਉੱਥੇ ਤੱਕ ਤਾਂ ਆ ਗਿਆ ਲਾਈਟਾਂ ਤੋਂ ਇਹਦੇ ਪਰ, ਛੋਟੇ ਟੈਂਪੂ ਦੇ ਪਰ। ਹੁਣ ਦੇਖਦੇ ਆ ਇੱਧਰ ਤੇ ਕਿਆ ਮਿਲਦਾ। ਆਹ ਲਾਈਟਾਂ ਪਰ ਆ ਗਏ ਅੱਗੇ ਮੋਰਿੰਡੇ ਨੂੰ ਜਾਂਦਾ ਇਹ ਸਿੱਧਾ ਰੋਡ ਰੋਪੜ ਤੋਂ। ਹੁਣ ਦੇਖਦੇ ਆ ਕਿਆ ਮਿਲਦਾ ਉਰੇ ਤੋਂ ਮਿੱਲ ਤੱਕ।
ਹਾਂ
ਉਹ ਬਾਈ ਗੱਡੀ ਮਿਲ ਗਈ ਤੀ ਆਪਾਂ ਨੂੰ।
ਹਾਂ, ਮੈਂ ਹੁਣ ਘਰ ਨੂੰ ਆ ਰਿਹਾ।
ਤੇ ਧੁੰਦ ਬਹੁਤ ਆ।
ਦੇਖਦਾ ਮੈਂ ਘਰ ਨੂੰ ਆ ਰਿਹਾ, ਉੱਥੇ ਦੇਖਦਾ ਫਿਰ ਸਮਾਨ ਸਮੂਨ ਲੈ ਕੇ ਜਾਊਂਗਾ, ਕੱਪੜਾ ਲੀੜਾ ਵੀ ਰਾਤ ਕੱਢ ਕੇ ਉੱਥੇ ਸਹੀ ਰਹੇਗਾ।
ਬਾਈ ਨੇ ਬੜੀ ਧਿਆਨ ਸੇ ਰੱਖੀ ਗੱਡੀ।
ਕੱਲ ਲੈ ਗਏ ਤੇ ਹਾਂ।
ਧੁੰਦ ਬਹੁਤ ਸੰਘਣੀ ਹੈ।
ਫਿਰ ਤਾਂ ਬਾਰਾਂ ਵਜੇ ਗਈ। ਹਾਂ, ਫਿਰ ਭੋ ਤੇ ਮੇਰੇ ਤੋਂ ਆਇਆ ਨਹੀਂ ਜਾਣਾ ਦੀ ਚੌਂਕ ਇੱਥੇ।
ਲੋ ਜੀ ਬਾਈ, ਆਹ ਗੱਡੀ 'ਚ ਤੇ ਗੱਡੀ ਨੇ ਆਪੋ ਮਿਲੇ ਹੀ ਜਾਂਦੀ ਆ ਕੋਈ ਨਾ ਕੋਈ ਇੱਧਰ ਨੂੰ ਖਾਲੀ ਆਉਂਦੀ, ਭਰੀ ਹੋਈ ਖਾਲੀ ਹੋਈ। ਆਹ ਰੋਡ ਆਉਂਦਾ ਆਪਣਾ ਸਿੱਧਾ ਰੋਪੜ ਤੋਂ, ਆਹ ਮਿੱਲ ਮੂਹਰੇ ਉਤਰ ਗਏ। ਗੇਟ ਮੂਹਰੇ ਚੱਲ ਕੇ ਹੁਣ ਦੇਖਦੇ ਆ। ਲਓ ਜੀ ਬਾਈ, ਇਹ ਲਾਈਨਾਂ ਲੱਗ ਗਈਆਂ ਇੱਧਰ। ਵੈਸੇ ਗੰਨਾ ਘੱਟ ਆ ਅੱਜ, ਆ ਜਾਊਗੇ ਸਭਾ ਕਰਕੇ ਵੀ ਥੋੜਾ ਰਸ਼ ਘੱਟ ਜਾਂਦਾ, ਸਾਰੇ ਸਭਾ 'ਚ ਗਏ ਹੁੰਦੇ। ਹੁਣ ਜਿੰਨੇ ਦੀ ਘੜੇ ਹੋਈਆਂ ਹੋਣਗੀਆਂ, ਅੱਜ ਲੈ ਕੇ ਆਉਂਗੇ ਟਰਾਲੀ। ਨੌ ਵੱਜ ਚੱਲੇ, ਬਵੰਜਾ ਦਸ, ਬਵੰਜਾ ਦਸ ਹੋਈ ਪਈ ਆ ਬਾਈ। ਉਹ ਪਿੱਛੇ ਵੀ ਖੜਾ ਤਾਂ ਬਵੰਜਾ ਦਸ। ਜ਼ਿਆਦਾ ਬਾਈ ਫੋਰ ਵੀਲ ਹੈ ਹੁਣ, ਫੋਰ ਵੀਲ ਦਾ ਟ੍ਰੈਂਡ ਚੱਲ ਪਿਆ ਹੁਣ। ਉਹ ਦੇਖੋ, ਉਹ ਵੀ ਹੈਗੇ ਉੱਧਰ ਵੀ ਦੋਏ ਲੈਣਾ ਬਾਈ। ਬਸ ਕੁਛ ਵੀ ਨਹੀਂ, ਪੰਜਾਹ ਕੁ ਟਰਾਲੀਆਂ ਹੋਣਗੀਆਂ ਸਾਰੀਆਂ ਹੀ। ਛੱਤੀ ਤੀਹ ਤੇ ਜੌਂਡੀਅਰ ਇਹ ਜ਼ਿਆਦਾ ਦਿਖਦੇ ਬਾਈ। ਸੀ ਆਰ ਡੀ ਤਰਵੰਜਾ ਦਸ, ਪੰਜਾਹ ਪੰਜਾਹ ਡੀ। ਕਿਆ ਗੱਲ ਹੈ, ਹੁਣ ਪਹੁੰਚੇ ਹਲੇ? ਹਾਂ ਹਾਂ। ਆਹ ਹੂਟਰ ਵੱਜ ਗਿਆ ਬਾਈ, ਸ਼ਿਫਟ ਚੇਂਜ ਹੋ ਗਈ ਹੁਣ। ਨੌ ਵੱਜ ਗਏ, ਸ਼ਿਫਟ ਚੇਂਜ ਹੋ ਗਈ ਬੰਦਿਆਂ ਦੀ। ਹਰਸ਼ਵੀਰ ਨੂੰ
ਮੈਂ ਤਾਂ ਸਵੇਰੇ ਪੰਜ ਵਜੇ ਉੱਠਿਆ, ਛੇ ਵਜੇ।
ਹਾਂ
ਹਾਂ, ਮੈਂ ਦਸ ਵਜੇ ਪੈ ਗਿਆ ਤੇ ਉੱਠ ਵੀ ਗਿਆ ਚਾਰ ਤੋਂ
ਹਾਂ। ਨਹੀਂ, ਤੂੰ ਮੈਨੂੰ ਪੰਜ ਛੇ ਵਜੇ ਫੋਨ ਕਰ ਦਿਆ।
ਛੇ ਵਜੇ ਇੱਕ ਝੁਕ ਗਿਆ ਤਾਂ ਪੰਦਰਾਂ
ਮੈਂ ਹੁਣ ਆਪਣੇ ਜੁਖਣੀਆਂ ਹੱਲੇ ਤਾਂ ਲੱਗ ਜਾਣਾ ਘੰਟਾ ਇੱਧਰ ਏ, ਡੇਢ ਘੰਟੇ ਦੇ ਉੱਪਰ ਹੀ ਲੱਗ ਜਾਣਾ ਹੱਲੇ ਤਾਂ।
ਸੋਲਾਂ ਝੁਕ ਗਿਆ, ਸੋਲਾਂ ਸੋਲਾਂ ਆਪਣਾ ਝੁਕ ਜਾਣਾ ਆਪਣਾ ਹੁਣ ਬਸ ਜੱਜੂ ਕੋਲ।
ਕਿੰਨਾ ਜੁਖਿਆ ਹਲੇ? ਸੋਲਾਂ ਜੁਖਿਆ। ਨਹੀਂ ਜੁਖਦਾ, ਪੱਚੀ ਸਤਾਈ ਨੰਬਰ ਹਾਲੇ ਤੇ ਵੀ, ਹਲੇ ਵੀ ਦੋ ਘੰਟੇ ਲੱਗ ਜਾਣੇ।
ਉਹ ਕਿੱਥੇ ਲੱਗ ਜਾਣੇ ਪੱਚੀ ਸਤਾਈ ਕਿੱਥੇ ਆ, ਦਸ ਨੰਬਰ ਰਹਿ ਗਏ ਪੰਦਰਾਂ ਸਤਾਰਾਂ ਜੁਗਲੇ ਆ, ਦਸ ਟਰਾਲੀਆਂ ਏ, ਸਤਾਈ ਆ ਤੇਰਾ, ਅਠਾਈ ਮੇਰਾ ਏ।
ਫਿਰ ਦਸ ਕਿਤੇ ਕੱਢ ਦੋ। ਚੱਲ ਦੋ ਚਾਰ ਘੰਟੇ ਤਾਂ ਆਪਣੇ ਲੱਗਣੇ ਆ ਹਲੇ ਵੀ।
ਚੱਲ ਲੱਗਣਾ ਹੀ ਆ ਹੁਣ
ਓਏ ਮੈਨੂੰ ਇਓ ਠੰਡ ਦੇ ਉਠਾਇਆ ਓਏ।
ਠੰਡ ਜੀ ਕਾ ਟਾਈਮ ਨਾਲ ਠੀਕ ਆ, ਨਿਬੜਿਆ ਕੰਮ
ਚੱਲ ਠੀਕ ਆ।
ਹਾਂ
ਮੈਨੂੰ ਤੇ ਮੈਂ ਪਤਾ ਕਿਆ ਸੋਚਿਆ ਪਤਾ, ਜਿਹੜੇ ਹਿਸਾਬ ਨਾਲ ਤਾਂ ਫੋਨ ਕਰਦਾ, ਮੈਂ ਕਿਹਾ ਲੈ ਵੀ ਉਹਨੇ ਜਖਵਾ ਕੇ ਖਾਲੀ ਕਰਾਉਣਾ, ਖਾਲੀ ਪਰ ਲੱਗਿਆ ਵਾ ਹੁਣ ਹੈਂ।
ਹਾਂ, ਇੰਨਾ ਕੂੜਾ ਨਹੀਂ ਹੈਗਾ ਹੁਣ। ਹਾਂ ਹਾਂ,
ਨਹੀਂ, ਮੈਨੂੰ ਆਈ ਤਾਂ ਮੈਂ ਕਿਹਾ ਜਿਹੜੇ ਹਿਸਾਬ ਨਾਲ ਛੇ ਵਜੇ ਤਾਂ ਫੋਨ ਕਰਿਆ ਤਾਂ ਨੌ ਵੱਜ ਗਏ।
ਤੁਹਾਨੂੰ ਤਾਂ ਐਂ ਤਾਂ ਵੀ ਕੱਲ ਨੂੰ ਲੇਟ ਖਾਲੀ ਹੋਉਂਗੇ, ਦਿਨ ਚੜ ਜਾਣਾ ਅੱਜ।
ਨਾ, ਸੱਤ ਵਜੇ ਫੋਨ ਕਰਿਆ ਤਾਂ।
ਹਾਂ, ਮੈਂ ਤਾਂ ਕਰਿਆ ਵੀ ਅੱਜ ਟਾਈਮ
ਲਓ ਬਾਈ ਹਰਸ਼ਵੀਰ, ਉਹ ਦੇਖੀ ਨਾ
ਸਵਾਰੀ ਵਾਲਿਆਂ ਦੇ ਟਰਾਲੀ ਆ ਇਹ।
ਹੈਂ, ਹਵਾਰੇ ਵਾਲਿਆਂ ਦਾ ਇਹ ਆ ਬਾਈ, ਜਿਹੜਾ ਰਾਤ ਨੂੰ ਪਰਚੀ ਫੜੀ ਹੋਈ ਤਿੰਨ ਸੌ ਰੁਪਏ ਵਾਲੇ, ਜਿਵੇਂ ਅਸੀਂ ਵੀ ਕਈ ਵਾਰ ਆਹ ਖਾਲੀ ਕਰਕੇ ਇੱਥੇ ਲਾਈ ਜਾਂਦੇ ਆ। ਦੇਖੋ ਸਾਰੇ ਬੜੇ ਟਰਾਲੇ ਆ ਹਰਸ਼ਵੀਰ, ਹਨਾ?
ਹਵਾਰੇ ਚ ਟਰਾਲੇ ਡਬਲ ਟੈਰੀ ਆ ਜਾਂਦੇ।
ਹਾਂ,
ਰਾਸਤੇ ਖੁੱਲੇ ਆ, ਮੈਂ ਗਿਆ ਦਾ
ਬਹੁਤ ਰਾਤ ਤੇ ਖੁੱਲਿਆ ਉਹਨਾਂ ਦੇ। ਉਹ ਪਿੱਛੇ ਵੀ ਡਬਲ ਹੈ। ਹੈਂ,
ਕਰ ਲਿਆ ਜਾਂਦਾ
ਇਹ ਕਿੰਨੇ ਫੁੱਟ ਹੋਊਗਾ ਹਰਸ਼ਵੀਰ? ਚੌਵੀ ਹੋਊਗਾ
ਆ ਵੀ ਉਹ ਆਇਆ ਕੱਲ ਆਇਆ, ਕੱਲ ਬਹੁਤ ਬੜਾ ਦਾ ਟਰਾਲਾ ਤਾਂ ਲੰਘ ਗਿਆ।
ਹੈ? ਹਾਂ,
ਟਰੈਕਟਰ ਬਾਹਰ ਖੜਾ ਤਾ ਉਰੇ, ਦੇਖ ਲੈ ਮੁਰਲੀ ਸਾਈਡ ਛੱਡ।
ਕਿੱਥੇ ਇੰਨਾ ਲੰਬਾ ਟਰਾਲਾ ਵੀ ਟਰਾਲੇ ਦੇ ਇੱਧਰ ਬਾਹਰ ਖੜਿਆ ਦਾ ਹੈ।
ਹਾਂ, ਟਰੈਕਟਰ ਦੇ ਮੁਰਲੇ ਟਾਇਰ ਬਰਾਬਰ ਤੇ ਨਾ ਦੇ ਮੁਰਲੀ ਸਾਈਡ ਇੰਨਾ
ਬੱਲੇ, ਫਿਰ ਜੋਖਿਆ ਕਿਵੇਂ ਹੁਣ? ਖੋਲ ਕੇ ਜੋਖਿਆ ਹੋਣਾ।
ਖੋਲ ਕੇ ਜੁਕਣਾ ਤਾਂ ਉਹ ਇੱਟਾਂ ਉੱਟਾਂ ਲੱਗੇ ਹੋਏ ਤੇ ਲਾਉਣ, ਪਤਾ ਨਹੀਂ ਕਿਵੇਂ ਜੋਕਿਆ ਉਹਨਾਂ ਨੇ।
ਹਾਂ, ਖੋਲ ਕੇ ਹੋਣਾ ਜਾਂ ਗੱਬ- ਉਹ ਉਹ ਨਹੀਂ। ਹਾਂ,
ਪਹਿਲਾਂ ਤਾਂ ਕਰਾ ਲਿਆ ਕੰਡਾ, ਲਿਫਟ ਲਾ ਕੇ ਆਏ, ਟਰੈਕਟਰ ਖੜਾ ਹੋ ਕੇ ਗਾਹਾਂ।
ਅੱਛਾ,
ਦੂਈ ਵਾਰ ਪੰਗਾ ਹੋਇਆ, ਘੰਟਾ ਲੱਗੇ ਰਹੇ ਉਰੇ, ਪਤਾ ਨਹੀਂ ਕਿਆ ਕਰੀ ਗਏ।
ਹਾਂ, ਫਿਰ ਤਾਂ ਹੋਣੀ ਦਾ। ਪਹਿਲਾਂ ਤਾਂ ਲਿਫਟ ਚੱਕ ਕੇ ਅਗਲੇ ਟਾਇਰ ਚੱਕ ਲਏ ਹੋਣੇ, ਕੰਡੇ ਪਰ ਵਜਨ ਆ ਗਿਆ, ਫਿਰ ਖਾਲੀ ਖਾਲੀ ਨੇ ਕਿੱਥੇ ਚੱਕਣਾ ਦਾ।
ਹਾਂ, ਬਾਅਦ ਮੈਂ ਤਾਂ ਕੰਬਣ ਹੋਇਆ। ਟਰਾਲੀ ਕਿੱਥੇ ਉੱਥੇ ਦਾ ਲਾ ਕੇ ਫਿਰ ਉਹਨੇ ਦੇਖ ਲਿਆ, ਚੱਕਿਆ ਨਹੀਂ ਉਹਨੇ, ਆਉਂਦਾ ਹੀ ਨਹੀਂ ਤਾਂ ਇੱਕ ਜੋੜਾ ਥੱਲੇ ਉਤਰਦਾ ਤਾਂ
ਹਾਂ ਹਾਂ, ਫਿਰ ਉਹ ਤਾਂ ਅਲੱਗ ਅਲੱਗ ਹੋ ਸਕਦਾ ਤਾ ਜਾਂ ਤਾਂ ਫਿਰ ਕੱਲੇ।
ਲਾ ਕੇ ਤੇ ਫਿਰ ਇੱਟਾਂ ਉੱਟਾਂ ਲਾਉਂਦੇ ਤੇ ਪਿਛਲੇ ਟਾਇਰ ਚੱਕ ਤੇ ਇੱਟਾਂ ਲਾ ਕੇ ਕੰਡੇ ਪਰੇ
ਸਮਝ ਗਿਆ ਮੈਂ, ਸਮਝ ਗਿਆ ਸਮਝ ਗਿਆ ਸਮਝ ਗਿਆ।
ਮੁਰਲੇ ਟਾਇਰ ਉੱਚੇ ਕਰ ਛੇ ਵਜਨ ਸਾਰਾ ਸਹੀ ਕਰਕੇ ਪੂਰਾ ਪੂਰਾ ਆਉਂਦਾ ਤਾਂ ਤਾਂ ਵੀ
ਪਿਛਲਾ ਟਾਇਰ ਚੱਕ ਲਏ। ਹਾਂ, ਫੇਰ ਕਿੰਨਾ ਵਜਨ ਉਤਰਿਆ? ਵਜਨ ਨਹੀਂ ਦੇਖਿਆ ਉਹਦਾ।
ਵਜਨ ਨੂੰ ਵਜਨ ਨਹੀਂ ਦੇਖਿਆ ਹੈਗਾ।
ਕੰਡਾ ਤੇਰੇ ਵਾਲੇ ਦਾ ਦੇਖਣਾ ਹੁਣ,
ਵਜਨ ਤਾਂ ਤਿੰਨ ਸੌ ਕੁਇੰਟਲ ਹੋਣਾ ਉਹਦੇ ਪਰ ਪਤਾ ਵੀ ਨਹੀਂ ਤਾਂ ਉਹ ਤਾਂ ਥੋੜਾ ਜਿਹਾ ਲਦਾਨ ਤਾਂ ਲੰਬਾਈ ਬਹੁਤ।
ਇਹਦਾ ਦੇਖਣਾ ਹੁਣ। ਹਾਂ, ਆਹ ਦੇਖ ਲਓ ਬਾਈ, ਸਾਰੇ ਆ ਵੀ ਬਹੁਤ ਹੋ ਗਿਆ, ਸਾਰੇ ਪਿੱਛੇ ਡਾਲੇ ਪਰ ਜਿਵੇਂ ਲੱਗੇ ਵੇ ਤਕਰੀਬਨ ਸਭੇ ਲਾਉਣ ਲੱਗੇ ਪਿੱਛੇ ਤੱਕ। ਆ ਇਹਦਾ ਵੀ ਮੈਂ ਮੋਨੂ ਦਾ ਪਰਾਂ ਵੀ ਡਬਲ ਖੜਿਆ, ਇਹਦਾ ਵੀ ਮੈਂ ਲਵਾ ਕੇ ਲਿਆਇਆ ਮੋਨੂ ਵਾਲੇ ਦਾ, ਕਹਿੰਦਾ ਪਹਿਲਾਂ ਇਹਦਾ ਉਹ ਲਵਾ ਦੇ।
ਆਓ ਵੀ ਡਬਲ ਧੂਰਾ ਖੜਾ ਪਰਾਂ, ਉਹਨੇ ਗੇਰਾ ਨਹੀਂ ਤਾਂ ਲੱਗਿਆ ਗੰਨਾ ਲੈ ਚਲਾਇਆ ਨਹੀਂ ਤਾਂ ਗੰਨਾ
ਹੈਂ, ਇੱਕ ਗੇੜਾ ਲਾਇਆ ਉਹ ਵੀ ਸਲਾਣੇ ਦਾ, ਉਰੇ ਤਾਂ ਉਹਨੇ ਬੌਂਡੇ ਨਹੀਂ ਕਰਾਇਆ ਵਾ ਉਹਨੇ, ਉਹ ਵੀ ਸਵਾ ਸੌ ਸੌ ਇੱਕ ਸੌ ਦਸ ਦਾ ਲਾ ਕੇ ਆਇਆ, ਮੈਸੀ ਦੇ ਗਿਆ।
ਤੇ ਬਸ ਬਸ ਕਾਤੇ
ਕਹਿੰਦਾ ਹਾਂ, ਉਰੇ ਬੌਂਡ ਨਹੀਂ ਕਰਾਇਆ, ਕਹਿੰਦਾ ਭਈਆਂ ਨੇ ਘੜੇ ਹੀ ਉਹਨੇ, ਉਹੀ ਭਈਏ ਆ ਜਿਹੜੇ ਰਾਜੀ ਬਾਈ ਨਾਲੇ। ਕਹਿੰਦਾ ਇੱਕ ਦਿਹਾੜੀ ਲਾ ਕੇ ਗਏ ਆ, ਇੰਨੇ ਕੁ ਘੜਿਆ ਉਹਨਾਂ ਨੇ। ਆ ਵੀ ਡਬਲ ਹਿੱਸਾ ਬਾਈ। ਹੁਣ ਤਾਂ ਨਾ ਹਰਸ਼ਵੀਰ ਡਬਲ ਹਿੱਸਾ, ਮੈਂ ਤੈਨੂੰ ਕਿਆ ਕਹਿੰਦਾ, ਡਬਲ ਹਿੱਸੇ ਟਰਾਲੇ ਤੇ ਫੋਰ ਬਾਈ ਫੋਰ ਆਹੀ ਦਿਖਦੇ ਆ ਮਿੱਲ 'ਚ ਹੈ।
ਆਵੇ ਵਾਲਾ ਹੀ ਆ।
ਜਿਹਦੇ ਕੋਲ ਗੰਨਾ ਹੈ ਆਪਣੇ ਕਿੱਥੇ ਆ।
ਆਪਣੇ ਤਾਂ ਮੁੜਦੇ ਨਹੀਂ ਗਾ, ਵਾਲੇ ਨਹੀਂ ਮੁੜਦੇ। ਆਪਣਾ ਸਿੱਧੇ ਮੋੜਨਾ ਔਖਾ ਹੋਇਆ,
ਮੈਂ ਤੇਰੇ ਵਾਲਾ ਪ- ਕ- ਇਹਦਾ ਜੇ ਲੈ ਲੈਂਦਾ ਉਦਣ ਤਾਂ ਮੈਨੂੰ ਬਹੁਤ ਪੰਗਾ ਪੈਣਾ ਦਾ, ਠੀਕ ਹੈ।
ਇਹ ਤਾਂ ਮੁੜਨਾ ਹੀ ਨਹੀਂ।
ਪੰਮੇ ਵਾਲੇ ਨੂੰ ਇੰਨਾ ਬੜਾ ਉਹ ਇੰਨਾ ਔਖਾ ਮੁੜਿਆ, ਇਹ ਬੜੇ ਆਰਾਮ ਤੇ ਮੁੜ ਗਿਆ।
ਸੋਲਾਂ ਫੁੱਟ ਹੈ ਜੀ।
ਹਾਂ, ਉਹੀ ਫਰਕ ਪੈ ਗਿਆ ਦੋ ਫੁੱਟ ਦਾ, ਢਾਈ ਦਾ।
ਕੱਲ ਕੱਢ ਲਿਆ ਤਾਂ ਫਿਰ ਉਹਨੇ ਕਿ ਨਹੀਂ ਇਕੱਲੇ ਨੇ
ਕੱਲ ਅੱਜ ਦੀ ਵੀਡੀਓ ਦੇਖ ਫਿਰ ਬਹੁਤ ਬਾਈ ਮੈਨੂੰ ਕਮੈਂਟ ਕਰੀ ਕੇ ਜੱਗੇ ਵਾਲੇ ਨੇ ਇਕੱਲੇ ਨੇ ਕੱਢ। ਯਾਰ ਗਿੱਲੇ ਖੇਤਾਂ 'ਚ ਇਕੱਲਾ ਕੱਢ ਲੈਂਦਾ ਹੁੰਦਾ ਕੋਈ।
ਯਾਰ, ਤੇ ਟਰੈਕਟਰ ਡੇਢ ਸੌ ਐਚ ਪੀ ਦਾ ਹੋਵੇ,
ਸੁੱਕਾ ਹੋਵੇ ਨਾ, ਮੇਰੀ ਗੱਲ ਸੁਣ, ਸੁੱਕਾ ਖੇਤ ਹੋਵੇ ਚਾਹੇ ਦੋ ਸੌ ਪਾਇਆ ਹੋਵੇ, ਢਾਈ ਸੌ ਹੋਵੇ, ਹਾਂ ਉਹ ਨਿਕਲ ਜੂਗਾ।
ਤਿੰਨ ਸੌ ਪਾ ਲਾ ਚਾਹੇ, ਗਿੱਲੇ ਖੇਤ 'ਚ ਤਾਂ ਖਾਲੀ ਟਰਾਲਾ ਨਹੀਂ ਹਿੱਲਣ ਦਿੰਦਾ ਯਾਰ, ਜਿੱਡਾ ਮਰਜ਼ੀ ਟਰੈਕਟਰ ਹੋਵੇ।
ਹਾਂ ਯਾਰ, ਇੱਕ ਵਾਰ ਸਲਿੱਪ ਕੱਢਦੇ ਉੱਥੇ ਹੀ ਦੂਏ ਟਾਇਰ ਦਬੀ ਜਾਂਦੇ ਆ।
ਹਾਂ, ਉਹੀ ਚੱਕਰ ਆ, ਨਹੀਂ ਲੋਟ ਆਉਂਦਾ ਹੁੰਦਾ
ਲੈ ਬਾਈ ਹਰਸ਼ਵੀਰ ਦੇ ਤਾਂ ਚਾਹੇ ਇਹ ਚ ਪੈ ਜਾਵੇ, ਬਾਕੀ ਉਹ ਵੀ ਬਣਾਇਆ ਹੋਇਆ ਦੇਖੋ।
ਯਾਰ। ਆਪਣਾ ਕਾਲਾ ਸਾਹਿਬ ਪਿਆ ਰਾਤ ਹਵਾ ਨਾ ਹੋਵਾ ਸਾਲੇ
ਹੈਂ, ਆ ਲੈ, ਇਹ ਜ਼ਿਆਦਾ ਨਜ਼ਾਰੇ ਵਾਲੀ ਚੀਜ਼ ਆ। ਆਹ ਦੇਖੋ ਇੱਥੇ ਨੂੰ ਦੀ ਜਾਂਦਾ ਖੋਲ ਤਾਂ ਇਹਨੂੰ ਉੱਪਰ ਐਨ ਬਣਾਇਆ ਵਾ ਇਹ।
ਹਵਾ ਕੁਝ ਵੀ ਨਹੀਂ।
ਨਾਲੇ ਟਰੈਕਟਰ ਪਾ ਬਾਈ ਔਖਾ ਲੱਗਦਾ ਪੈਣਾ, ਇਕੱਠਾ ਹੋ ਕੇ ਪੈਣਾ ਪੈਂਦਾ।
ਹਵਾ ਹਵਾ
ਇਹ ਸਿੱਧੀਆਂ ਲੱਤਾਂ ਨਿਸ਼ਾਨ ਹੁੰਦੇ, ਘਰ ਵਾਂਗ ਹੈ, ਘਰ ਨਾਲੋਂ ਵੀ ਜ਼ਿਆਦਾ ਨਿੱਘਾ ਹੋ ਜਾਂਦਾ। ਹਾਂ ਲੈ,
ਕੋਈ ਚੱਕਰ ਨਹੀਂ ਹੈਗਾ ਆਪਣਾ ਟੌਰ ਨਾਲ ਪਈਦਾ।
ਉਹ ਉਧਰ ਨੂੰ ਹੱਥ ਪਾ ਕੇ ਆਪਣਾ ਚਾਰਜਰ ਚੂਰਜਰ ਹੈ।
ਟੇਪੀਆਂ ਲਾਈਆਂ ਹੋਈਆਂ ਆਹੋ।
ਚੱਲ ਆ ਚਾਹ ਪੀ ਕੇ ਆਈਏ ਬਾਈ। ਓਸ ਬਹੁਤ ਪਈ ਹੋਈ ਆ, ਪਾਣੀ ਸੀਟ ਪਰ ਵੀ ਖੜਿਆ ਤਾਂ ਇੰਨੀ ਓਸ ਪਈ ਹੋਈ ਆ, ਗੱਲ ਛੱਡ ਦੋ। ਆਹ ਦੇਖ ਲਓ ਜਿਵੇਂ ਮੀਂਹ ਪਿਆ ਹੁੰਦਾ, ਟਰੈਕਟਰ ਧੋਏ ਹੁੰਦੇ ਆ, ਇੱਕ ਨਾ ਲੱਗਦਾ। ਆਹ ਲਓ, ਚੱਲ ਚਾਹ ਪੀ ਕੇ ਆਉਂਦੇ ਹੁਣ। ਹੈਂ, ਉਧਰ ਵੀ ਖੜਿਆ, ਉਧਰ ਵੀ ਖੜਿਆ ਇੱਕ ਨਿਊ ਹੋਲੈਂਡ।
ਸਾਲ ਤੱਕ ਕੈਬਨ ਵਾਲੇ ਦਿਖਣ ਲੱਗ ਜਾਣੇ ਉਰੇ ਬਹੁਤ।
ਹਾਂ, ਖੁਦ ਦਿਖਣ ਲੱਗ ਜਾਣੇ, ਗੱਲ ਪੱਕੀ ਹੈ।
ਠੰਡ 'ਚ ਨਜ਼ਾਰਾ ਬਾਈ, ਗਰਮੀ ਦੇ
ਹਾਂ, ਆ ਵੀ ਧਾਕੜ ਖੜਿਆ ਹੈ,
ਕਰ ਜਾਣੇ ਆ।
ਉਧਰ ਖੜਿਆ ਇੱਕ ਨਿਊ ਹੋਲੈਂਡ ਹੈ।
ਕਿਹਨੇ ਲਾਇਆ ਹੋਇਆ ਤੂੰ ਨਹੀਂ ਲਾਇਆ ਵਾ ਤੇਰੇ ਆੜੀ ਨੇ
ਇਹਨਾਂ ਦਾ ਹੀ ਹੈ, ਤੇਰੇ ਵਾਲੇ ਦਾ ਹੀ ਉਹੀ ਹੈ? ਮੈਨੂੰ ਨਹੀਂ ਲੱਗਦਾ ਉਹੀ ਹੈ,
ਹੈ। ਫਰਕ ਹੈ ਨਾ?
ਮੈਨੂੰ ਫਰਕ ਲੱਗਦਾ ਯਾਰ, ਬਾਕੀ ਤੈਨੂੰ ਪਤਾ ਹੋਊਗਾ ਜ਼ਿਆਦਾ।
ਨਹੀਂ, ਫਰਕ ਹੈ।
ਲਓ ਬਈ, ਟਰੈਕਟਰ ਕਰਤਾ ਸਟਾਰਟ ਤੇ ਇੱਧਰ ਕੰਡਿਆ ਵੀ ਹੋਣ ਲੱਗ ਗਿਆ। ਟਰਾਲੀਆਂ ਇੱਕ ਆ ਹੋ ਗਈ, ਬਿਸਤਰੇ ਲਾਏ ਹੋਏ ਜਿਵੇਂ ਹਰਸ਼ਵੀਰ ਨੇ ਲਾਇਆ ਹੋਇਆ, ਇੱਕ ਨੇ ਆਹ ਬਾਈ ਨੇ ਵੀ ਲਾਇਆ ਹੋਇਆ ਕੈਬਨ ਜਾ। ਤੇ ਇੱਧਰ ਸਿੰਮੇ ਬਾਈ ਵਾਲਾ, ਇਹਦਾ ਵਜਨ ਹੋ ਰਿਹਾ ਸਿਮਰਨ ਝੱਲੀਆਂ, ਇਹਦਾ ਹੁਣ ਵਜਨ ਹੋ ਗਿਆ। ਇਹ ਸੱਤੇ ਪਹਿਲਾਂ ਆ ਗਿਆ ਤਾਂ ਦਸ ਕੁ ਟਰਾਲੀਆਂ ਜਦ ਅਸੀਂ ਭਾਂਡੇ ਮਾਂਜਦੇ ਤੇ ਜਦ ਇਹ ਲੰਘ ਕੇ ਆਇਆ ਪਹਿਲਾਂ। ਨਾ ਹੋਵੇ ਸਵਰਾਜ ਆ ਰਿਹਾ ਇੱਧਰ ਦੇ। ਹਾਂ ਹਾਂ, ਇਹ ਸਿੰਮੇ ਬਾਈ ਵਾਲਾ, ਸਿੰਮੇ ਵਾਲਾ। ਹਾਂ, ਉਹ ਹਰਸ਼ਵੀਰ ਵਜਨ ਨਹੀਂ ਛੱਡਦਾ ਬਾਈ, ਦੇਖ ਲੈ ਹੈ, ਤੋੜਤੀ ਦੇਖ ਲਓ ਪੱਤੀਆਂ ਬਾਈ ਪੱਟਦੀਆਂ, ਪਿੱਛੇ ਆ ਗਿਆ ਸਾਰਾ ਵਜਨ।
ਬਾਈ ਤੇਰਾ ਕੀ ਕਿਹੜਾ ਫੇਰ ਖਿਲਾੜੀ ਵਾਲਾ ਦੇਖ ਲਓ ਕੋਈ ਅੱਗੋਂ।
ਆ ਦੇਖ ਲਓ ਬਾਈ, ਪਿੱਛੇ ਡਾਲਾ ਹੀ ਹੇਠਾਂ ਤੋੜਦਾ, ਉਹਦੇ ਪੱਤੀ ਦੇ ਸਾਰੇ ਖੜਿਆ, ਪੱਤੀ ਦਾ ਪੱਟੇ ਦਿੱਤੀ ਉੱਥੇ ਦੇ। ਆਹ ਦੇਖ ਲਓ ਨਾਟੇ ਪੱਟਦਾ। ਇਹ ਘੁੰਮ ਗਿਆ, ਘੁੰਮ ਗਿਆ, ਘੁੰਮ ਗਿਆ ਹੁਣ ਸਾਰਾ ਗੰਨਾ ਪਿੱਛੇ ਆ ਗਿਆ।
ਇੰਨਾ ਤਾਂ ਨਹੀਂ ਹੈ ਹਨਾ।
ਬਹੁਤਾ ਪਿੱਛੇ ਨਾ ਕਢਾਵੇ, ਲੇਬਰ ਜ਼ਿਆਦਾ ਕੱਢੀ ਜਾਂਦੀ ਆ ਯਾਰ।
ਇੰਨਾ ਇੰਨਾ ਪਿੱਛੇ ਕੱਢਣਾ ਵਜਨ ਹੈ ਸਾਰਾ ਹੀ, ਤਾਂ ਹੀ ਕੱਟ ਰਿਹਾ।
ਨਹੀਂ ਨਹੀਂ ਨਹੀਂ, ਉਹੀ ਤਾਂ ਗੱਲ ਹੈ। ਗੰਨਾ ਉਹ ਵਜਨ ਬਹੁਤ ਲੱਦਿਆ ਹੋਇਆ ਬਾਈ, ਉਹ ਟਰਾਲੇ ਪਰ ਡਬਲ ਹਿੱਸੇ ਵਾਲਾ ਏ, ਉਹਦਾ ਬਹੁਤ ਵਜਨ ਹੈ। ਚਲੋ ਆਪਾਂ ਟਰੈਕਟਰ ਬੰਦ ਕਰਦੇ, ਆਪਣਾ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਸ ਵਾਰ ਕੰਡਾ ਹੋਊਗਾ, ਅਗਲੀ ਵਾਰ ਚ ਹੋਊਗਾ ਲੱਗਦਾ, ਭਰ ਜਾਣਾ ਟਰਾਲੇ ਬੜੇ ਉਹਦੇ ਚ ਗੰਨਾ ਹੋਊਗਾ ਬਾਈ।
ਹਾਂ ਆ ਲੈ ਛਪੰਜਾ ਵੀਹ ਤੇ। ਲਾ ਬਾਈ, ਹੁਣ ਆ ਜੋਖਣ ਲੱਗਿਆ। ਗਲਤ ਖੜ ਗਿਆ, ਗਲਤ ਖੜ ਗਿਆ। ਪਿੱਛੇ ਲਿਆ, ਪਿੱਛੇ। ਲੋ ਜੀ ਬਾਈ, ਹੋ ਗਿਆ ਹੁਣ ਕੰਡਾ। ਇਹ ਤੋਂ ਬਾਅਦ ਕਰਤੇ ਟਰੈਕਟਰ ਸਟਾਰਟ। ਆ ਚਾਰੇ ਇੱਧਰ ਖੜੇ ਆ, ਹਰਸ਼ਵੀਰ ਦਾ, ਮੇਰਾ ਤੇ ਇੱਧਰ ਆ ਬਾਈ ਦਾ। ਇਹਦਾ ਗੰਨਾ ਦੇਖਣਾ ਕਿੰਨਾ ਹੁੰਦਾ ਹੈ। ਇਕਿਆਸੀ ਕੁਇੰਟਲ, ਅੱਸੀ ਕੁਇੰਟਲ ਗੇਟ ਤੇ ਹੁੰਦਾ। ਬਾਈ ਕਹਿੰਦਾ ਵੀ ਖਾਲੀ ਅੱਸੀ ਕੁਇੰਟਲ ਟਰੈਕਟਰ ਟਰਾਲਾ ਖਾਲੀ ਹੁੰਦਾ ਇਹ। ਛਪੰਜਾ ਵੀਹ, ਚੌਵੀ ਨੰਬਰ ਹੈ ਬਾਈ ਦਾ, ਸਾਡਾ ਛੱਬੀ ਸਤਾਈ ਹੈ। ਬਾਈ ਇੱਧਰ ਹੁਣ ਲੱਗੂਗੇ ਜਾ ਕੇ ਬਾਈ, ਇੱਧਰ ਹੀ ਲੱਗਣੇ ਬੜੇ ਟਰਾਲੇ ਵਾਹਨ ਤੋਂ। ਮਾਰਦਾ ਸੀਟੀਆਂ। ਪੂਰਾ ਪੂਰਾ ਆਇਆ, ਪੂਰਾ ਪੂਰਾ ਬਾਈ। ਦੇਖੋ ਅੱਗੇ ਟਾਇਰ ਤੇ ਪਿੱਛੇ ਟਾਇਰ, ਪੂਰਾ ਪੂਰਾ ਹੀ ਹੈ, ਪੂਰਾ ਪੂਰਾ ਹੀ ਆਇਆ। ਵਜਨ ਕਿੰਨਾ ਹੋਇਆ? ਚਾਰ ਸੌ ਤੇਈ ਧੜਾ ਹੋ ਗਿਆ ਬਾਈ, ਚਾਰ ਸੌ ਤੇਈ ਧੜਾ। ਖਾਲੀ ਕਿੰਨਾ ਹੈ?
ਇਕਿਆਸੀ ਕੁਇੰਟਲ ਆ ਵੀਰ। ਚਾਰ ਸੌ ਬਿਆਲੀ ਕੁਆਂਟਲ ਹੋ ਗਿਆ।
ਇਕਿਆਸੀ ਕੁਇੰਟਲ ਹੈ, ਚਾਰ ਸੌ ਤੇਈ ਹੈ,
ਤਿੰਨ ਸੌ ਬਿਆਲੀ ਗੰਨਾ ਗੰਨਾ ਹੋ
ਤਿੰਨ ਸੌ ਬਿਆਲੀ ਕੁਇੰਟਲ। ਅਸੀਂ ਤਿੰਨ ਸੌ ਗੈਸ ਲਾਇਆ ਦਾ,
ਤਿੰਨ ਸੌ ਬਿਆਲੀ ਹੋ ਗਿਆ।
ਤਿੰਨ ਸੌ ਬਿਆਲੀ ਕੁਇੰਟਲ ਹੈ, ਇਕਿਆਸੀ ਕੁਇੰਟਲ ਹੈ।
ਹਾਂ, ਤਿੰਨ ਸੌ ਬਿਆਲੀ ਹੋ ਗਿਆ।
ਅੱਸੀ ਉਹ ਲਾ ਲਾ ਚੱਲ ਹੈ। ਹਾਂ ਸਹੀ ਗੱਲ ਹੈ।
ਤਿੰਨ ਸੌ ਬਿਆਲੀ।
ਹੁਣ ਤੇਰੇ ਵਾਲਾ ਦੇਖ ਲੈਣਾ ਪੈਣਾ, ਤੂੰ ਹੀ ਦਿਖਾ ਲੈ।
ਕੀੜਿਆਂ ਦਾ ਪਿਆ ਗੰਨਾ।
ਹਾਂ ਪਚਾਸੀ ਹੈ, ਨਾਲੇ ਪਚਾਸੀ ਦਿੰਦਾ ਬਾਈ।
ਨਾ ਬਾਈ, ਇੱਕ ਕਿੱਲੇ ਦੇ ਗੇੜ 'ਚ ਗੰਨਾ ਪਾਈ ਫਿਰਦਾ ਬਾਈ। ਅੱਸੀ ਕੁਇੰਟਲ ਦੇ ਗੇੜ ਕਹਿੰਦਾ, ਅੱਸੀ ਇੰਨਾ ਕੁ ਹੋ ਜਾਂਦਾ, ਅੱਸੀ ਇਕਿਆਸੀ ਘਟ ਵੀ ਜਾਂਦਾ ਗਾ। ਚੱਲ ਬਾਈ, ਪਰ ਟਰੈਕਟਰ ਬਾਈ ਵਧੀਆ ਮਾਰਦਾ। ਹੁਣ ਹਰਸ਼ਵੀਰ ਵਾਲਾ, ਹਰਸ਼ਵੀਰ ਲਿਆ। ਹੁਣ ਇਹ ਦੇਖਦਾ ਸੀ ਦੋ ਸੌ ਸੋਚਿਆ ਹੋਇਆ ਬਾਈ, ਤੁਹਾਡੇ ਵਾਲੇ ਤਾਂ ਤਿੰਨ ਸੌ ਲਾਇਆ ਤਾ, ਤਿੰਨ ਸੌ ਚਾਲੀ ਹੋ ਗਿਆ, ਪੰਤਾਲੀ।
ਉਹ ਚੋ
ਇਹਦਾ ਦੇਖਦਾ ਦੋ ਸੌ ਲਾਇਆ ਬਈ, ਪਲੱਸ ਹੋਣਾ ਚਾਹੀਦਾ, ਹੋਊਗਾ ਇਹਦੇ ਚ ਅੱਜ। ਹਾਂ ਲਓ ਬਾਈ, ਮੈਂ ਵੀ ਤੋਰ ਲਵਾਂ ਹੁਣ ਅੱਗੇ ਥੋੜਾ ਜਿਹਾ। ਲਓ ਬਈ, ਹਰਸ਼ ਵਾਲਾ ਚੜ ਗਿਆ ਕੰਡੇ ਤੇ ਹੁਣ। ਇਹਦਾ ਵਜਨ ਦੇਖਦੇ ਆ ਕਿੰਨਾ ਹੋਇਆ। ਲਿਆ ਬੰਨ ਲਾ। ਕਿੰਨਾ ਹੋ ਗਿਆ ਬਾਈ? ਦੋ ਸੌ ਬਾਨਵੇਂ ਵੱਧ ਗਿਆ। ਕਿੰਨਾ ਖਾਲੀ? ਸੱਤਰ
ਛਿਹੱਤਰ ਛਿਹੱਤਰ।
ਅੱਸੀ ਉਹ ਲਾ ਲੈ, ਇਹ ਵੀ ਦੋ ਸੌ ਦਸ ਹੋ ਗਿਆ। ਟੱਪ ਗਿਆ ਬਾਈ ਗੰਨਾ। ਬਾਈ ਮੇਰੇ ਵਾਲਾ ਲਿਆਉਣ ਲੱਗਾ ਟਰੈਕਟਰ ਅੱਗੇ। ਸਿੰਗਲ ਹਿੱਸੇ ਵਾ ਬਾਈ ਦੋ ਸੌ ਦਸ। ਆਵਾਜ਼ ਨਹੀਂ ਕਰਦਾ ਵੈਸੇ ਜਮਾ ਵੀ ਚੂੰ ਪੈ ਟਰਾਲਾ। ਬਸ ਲੈ ਬਾਈ, ਆਪਣੇ ਵਾਲਾ ਆ ਗਿਆ ਹੁਣ ਬਾਈ ਦੇ ਕੋਲ। ਡੇਢ ਸੌ ਦੇ ਗੇਟ ਤੇ ਤਾਂ ਮੈਨੂੰ ਅੰਦਾਜ਼ਾ ਇਹ 'ਚ ਵੀ ਹੈਗਾ ਲੱਗਦਾ। ਦੇਖ ਲੈਂਦੇ ਹਾਂ ਕੰਡਾ। ਦੋ ਸੌ ਬਾਰਾਂ। ਲਓ ਬਾਈ, ਆਪਣੀ ਟਰਾਲਾ ਲੱਗ ਗਿਆ ਇੱਧਰ। ਤੇ ਆਹ ਬਾਈ ਵਾਲਾ ਖੜਾ ਦੂਆ ਕਰਨ ਲੱਗਾ ਪੰਜ ਅੱਠ। ਪਿੱਛੇ ਕਰਨੀ ਪਈ ਬਾਈ ਟਰਾਲੀ, ਤਾਂ ਜਾ ਕੇ ਕਿਤੇ ਹੁਣ ਉਤਰੂਗਾ ਅੱਗੇ ਤੋਂ, ਨਹੀਂ ਤੇ ਚੌਦਾਂ ਫੁੱਟੀ ਵਧੀਆ ਲੱਗਦੀ ਹੈ, ਪੰਦਰਾਂ ਸੋਲਾਂ ਨੂੰ ਐਨ ਪਿੱਛੇ ਕਰਨਾ ਪਿਆ। ਤੇ ਹੁਣ ਬਾਈ ਉੱਧਰ ਵੀ ਕਰਨ ਲੱਗਿਆ ਅੱਗੇ ਟਰਾਲਾ ਅੱਗੇ ਹੁਣ ਬਾਈ ਦੇ।
ਸਾਢੇ ਤਿੰਨ ਸੌ ਕੁਇੰਟਲ ਗੰਨਾ ਬਾਈ, ਸਾਢੇ ਤਿੰਨ ਸੌ ਕੁਇੰਟਲ। ਮੁੜਦਾ ਵੀ ਨਹੀਂ ਹੈਗਾ ਇੱਕ ਵਾਰ ਤਾਂ ਬਾਈ, ਹੁਣ ਬੈਕ ਕਰਕੇ ਫੇਰ ਜਾ ਕੇ ਕਿਤੇ ਮੁੜਨਾ, ਦੋ ਤਿੰਨ ਵਾਰ ਬੈਕ ਕਰਨਾ ਪੈਣਾ ਇਹਨਾਂ ਨੂੰ। ਅੱਜ ਵੀ ਦੇਖਦਾ ਬਾਈ, ਬੜਾ ਟਰਾਲਾ ਤਾਂ ਪਰਲੀ ਸਾਈਡ ਤੇ ਹੀ ਲੋਟ ਆਉਂਦਾ ਸਿੱਧਾ। ਲੋ ਜੀ ਬਾਈ, ਹੋ ਗਿਆ ਵਿਹਲਾ। ਤਰੇਹਠ ਕੁਇੰਟਲ ਦਾ ਟਰਾਲਾ ਹੋਇਆ ਖਾਲੀ, ਟਰੈਕਟਰ ਟਰਾਲਾ। ਪਰਚੀ ਫੜ ਕੇ ਲਿਆਉਂਦੇ ਆ ਤੇ ਉਹੀ ਦੋ ਕੁਇੰਟਲ ਘੱਟ ਗਿਆ ਡੇਢ ਸੌ ਤੋਂ, ਇੱਕ ਸੌ ਅੜਤਾਲੀ ਕੁਇੰਟਲ ਹੋ ਗਿਆ। ਚਲੋ ਬਥੇਰਾ ਏ। ਹਰਸ਼ਵੀਰ ਵਾਲਾ ਹਲੇ ਲੱਗਣਾ, ਉਹ ਖੜਿਆ ਹੁਣ, ਉਹਦੀ ਉਹ ਵਾਰੀ ਹੈ। ਲੋ ਬਈ, ਹਰਸ਼ਵੀਰ ਵਾਲਾ ਟਰੈਕਟਰ ਵੀ ਉਤਰਨ ਲੱਗ ਗਿਆ ਹੁਣ, ਖੋਣ ਲੱਗ ਗਿਆ ਖਾਲੀ ਟਰਾਲਾ। ਲੈ ਬਾਈ, ਹਰਸ਼ਵੀਰ ਵਾਲੇ ਦਾ ਵੀ ਖਾਲੀ ਕੰਡਾ ਹੋ ਗਿਆ ਪੂਰਾ ਹੀ ਆ, ਪਤਾ ਤਾਂ ਛਿਹੱਤਰ ਕੁਇੰਟਲ,
ਉਹ ਤਾਂ ਹੈ ਉਹ। ਰਵੀ ਦਾ ਹੋਇਆ
ਇੱਕ ਦੋ ਸੌ ਪੰਦਰਾਂ ਹੋ ਜਾਣਾ, ਨਹੀਂ ਕਿ ਬਾਰਾਂ ਨਾ ਤੇ ਚਲੋ ਹੁਣ ਸਤਾਰਾਂ ਹੋ ਗਿਆ, ਕਾਟ ਕੱਟ ਕੇ ਵੀ ਦੋ ਸੌ ਪੰਦਰਾਂ ਵੱਜ ਜਾਣਾ ਤੇਰਾ, ਬਥੇਰਾ ਥੋੜਾ ਹੈ।
ਲੱਗਦਾ ਨਹੀਂ ਤਾਂ
ਹਾਂ ਚਲੋ ਬਾਈ, ਚੱਲਦੇ ਆ ਹੁਣ। ਹੁਣ
ਪਿੰਡਾਂ ਨੂੰ। ਚਲੋ ਜੀ ਪਿੰਡਾਂ ਹੂੰ
ਬੰਦ ਹੋਣੇ ਵਾਲਾ ਫੋਨ, ਫੋਨ ਵੀ ਬੰਦ ਹੋਣੇ ਵਾਲਾ। ਚਲੋ ਮਿਲਦੇ ਆ ਬਾਈ ਹੁਣ ਅਗਲੀ ਵੀਡੀਓ 'ਚ।
ਪਾਵਰ ਬੈਂਕ ਲੈ ਲੈ।
ਲਓ ਬਾਈ, ਘਰੇ ਆ ਗਿਆ, ਚਾਹ ਪਾਣੀ ਪੀਏ। ਤੇ ਬਾਈ ਇੱਕ ਨਾ ਮੈਂ ਕੱਲ੍ਹ ਵਾਲੀ ਵੀਡੀਓ ਜਿਹੜੀ ਪਾਈ ਸੀ ਤੇ ਉਹ 'ਚ ਬਾਈ ਬੜੇ ਕਮੈਂਟ ਕਰਦੇ ਆ, ਜੱਗੇ ਬੋਲਦੇ ਆ ਆਪਣਾ। ਬਾਈ ਉੱਥੇ ਟਰੈਕਟਰ ਦਾ ਕੋਈ ਕਸੂਰ ਨਹੀਂ ਹੈਗਾ, ਟਰੈਕਟਰ ਦਾ ਜਾਨ ਬਹੁਤ ਹੈ, ਬੜੀ ਪਾਵਰ ਹੈ। ਬਾਅਦ 'ਚ ਉੱਧਰ ਦੂਏ ਖੇਤ 'ਚ ਸੁੱਕੇ 'ਚੋਂ ਬਾਹਰ ਕੱਢ ਕੇ ਲਿਆਂਦਾ, ਧਰਤੀ ਪੜਤੀ ਉਹਨੇ, ਜ਼ੋਰ ਦਾ ਕੋਈ ਹਿਸਾਬ ਨਹੀਂ ਹੈਗਾ ਉਹ 'ਚ। ਪਰ ਜੇ ਸੁੱਕਾ ਖੇਤ ਹੋਵੇ, ਗਿੱਲੇ ਖੇਤ ਤਾਂ ਬਾਈ ਮੈਂ ਪਹਿਲਾਂ ਵੀ ਕਿਹਾ ਤਾ, ਜਿਹੜਾ ਮਰਜ਼ੀ ਟਰੈਕਟਰ ਹੋਵੇ। ਗੱਲ ਇਹ ਤੀ, ਮੈਨੂੰ ਕਈ ਬੰਦਿਆਂ ਦੇ, ਤਿੰਨ ਚਾਰ ਬੰਦੇ ਦੇ ਕੱਲ੍ਹ ਜਦ ਮੈਂ ਭਾਂਡੇ ਉੱਥੇ ਸਾਫ਼ ਕਰਦੇ ਤੇ ਫੋਨ ਵੀ ਆਏ ਤੇ ਜਦ ਵੀ ਮੈਂ ਉਹਨਾਂ ਨੂੰ ਕਿਹਾ ਬਾਈ ਕੱਲ੍ਹ ਦੀ ਵੀਡੀਓ 'ਚ ਦੇਖ ਲਿਓ, ਮੈਨੂੰ ਕਹਿੰਦੇ ਯਾਰ ਛੱਤੀ ਤੀਹ ਇਕੱਲਾ ਪਾਉਣਾ ਤਾਂ, ਪਰਸੋਂ ਵੀ ਆਏ ਗਏ ਵੀ ਛੱਤੀ ਤੀਹ ਇਕੱਲਾ ਪਾਉਣਾ ਤਾਂ ਉੱਧਰ ਜਿਹੜਾ ਤੁਸੀਂ ਤਿੰਨ ਟਰੈਕਟਰ ਪਾ ਕੇ ਪਾਏ ਆ। ਇਸ ਕਰਕੇ ਪਾ ਕੇ ਦਿਖਾਇਆ ਤਾਂ ਵੀ ਬਾਈ ਗਿੱਲੇ ਖੇਤ 'ਚ ਕੋਈ ਪਾਵਰ ਕੰਮ ਨਹੀਂ ਕਰਦੀ ਹੈਗੀ। ਜਦ ਟਰੈਕਟਰ ਸਲਿੱਪੇ ਕੱਢ ਗਿਆ ਫਿਰ ਕਿਆ ਕਰੂਗਾ? ਇੰਜਣ ਨਹੀਂ ਦਬਦਾ ਤਾਂ ਵੀ ਟਰੈਕਟਰ ਦਾ ਇੰਜਣ ਦਬਦਾ ਹੋਵੇ। ਜਾਨ ਬਹੁਤ ਆ, ਜ਼ੋਰ ਤਾਂ ਉਹਦਾ ਬਾਹਰ ਪਤਾ ਲੱਗਦਾ ਸੁੱਕੇ ਖੇਤ 'ਚ ਕਿਵੇਂ ਧਰਤੀ ਪੜਦਾ ਤਾਂ। ਪਹਿਲੇ ਹਾਈ 'ਚ ਵੀ ਐਂ ਕਰਦਾ ਤਾਂ ਪਹੀ ਪਰ ਵੀ ਪੱਟ ਕੇ ਸਿੱਟ ਦੂੰਗਾ, ਇੰਨਾ ਜ਼ੋਰ ਮਾਰਦਾ। ਜਾਓ ਹੁਣ ਜਾਨ ਵੱਧਦਾ ਬਾਈ, ਬਹੁਤ ਜ਼ਿਆਦਾ ਜ਼ੋਰ ਹੈ। ਆ ਤੁਸੀਂ ਮੇਰੇ ਅੱਜ ਵਾਲੀ ਵੀਡੀਓ 'ਚ ਦੇਖ ਲਓ, ਛਪੰਜਾ ਵੀਹ ਨਹੀਂ ਮਾਣ, ਇਹ ਤਾਂ ਫੇਰ ਹੀ ਨੇ ਕਿੰਨਾ ਉਹ ਕਰਾਇਆ ਹੋਇਆ। ਪਰ ਪੱਧਰਾ ਹੋਵੇ, ਸੁੱਕਾ ਹੋਵੇ, ਫੇਰ ਨਹੀਂ ਖਿਚਾਈ ਨੂੰ ਮਾਣ। ਆਹੀ ਚਾਹੇ ਸੌ ਕੁਇੰਟਲ ਇਹਦੇ ਪਰ ਹੋਰ ਹੁੰਦਾ ਤਾਂ ਵੀ ਉਹਨੇ ਪੱਟ ਲਿਆਉਣਾ ਤਾਂ ਆਰਾਮ ਤੇ, ਪਰ ਖੇਤ ਹੀ ਨਹੀਂ ਹੈਗੇ। ਜਾਂ ਖੇਤ ਮੈਂ ਪਹਿਲਾਂ ਹੀ ਦੱਸਣਾ ਵੀ ਖੇਤ ਗਿੱਲੇ ਆ। ਉੱਦਣ ਵੀ ਮੈਂ ਸਮਝਾਈ ਗਿਆ, ਦੂਏ ਦਿਨ ਬਾਈ ਮੈਨੂੰ ਬਹੁਤ ਫੋਨ ਬਾਹਰ ਤੋਂ ਵੀ ਆਏ, ਇੱਧਰ ਤੋਂ ਵੀ, ਕਹਿੰਦੇ ਬਾਈ ਤੁਸੀਂ ਛਪੰਜਾ ਤੀਹ ਇਕੱਲਾ ਹੀ ਪਾ ਲੈਣਾ ਤਾਂ ਉਹਨੇ ਇੰਨਾ ਨੂੰ ਤਾਂ ਇਕੱਲੇ ਨੇ ਖਿੱਚ ਲੈਣਾ ਤਾਂ ਫਲਾਣਾ ਵੀ। ਬਾਈ ਉਹ ਸਾਨੂੰ ਵੀ ਪਤਾ ਠੀਕ ਹੈ ਸੁੱਕੇ ਖੇਤ 'ਚ ਖਿੱਚ ਸਕਦਾ, ਪਰ ਗਿੱਲੇ 'ਚ ਨਹੀਂ ਖਿੱਚ ਹੁੰਦਾ ਬਾਈ। ਗਿੱਲੇ ਦਾ ਜ਼ਿਆਦਾ ਉਹੀ ਮੈਂ ਪਹਿਲਾਂ ਵੀ ਦੱਸਿਆ ਵੀ ਜਦ ਗਿੱਲੇ ਦੇ ਸਲਿੱਪ ਕੱਢ ਗਿਆ ਉਹੀ ਟਾਇਰ ਨੂੰ ਮਿੱਟੀ ਲੱਗ ਜਾਂਦੀ ਹੈ। ਟਰੈਕਟਰ ਦਾ ਕੋਈ ਕਸੂਰ ਨਹੀਂ ਹੈਗਾ ਬਾਈ, ਜ਼ੋਰ ਬਹੁਤ ਮਾਰਦਾ। ਹਾਂ ਜ਼ੋਰ ਨਾ ਮਾਰਦਾ, ਦਬਦਾ ਸੁੱਕੇ, ਫੇਰ ਵੱਖਰੀ ਗੱਲ ਤੀ। ਉਈਓ ਨਾ ਬਾਈ ਕਮੈਂਟ ਜਾ ਕਰੀ ਜਾਇਆ ਕਰੋ ਵੀ ਕੋਈ ਗੱਲ ਨਹੀਂ, ਹੋ ਜਾਂਦਾ। ਚਾਹੇ ਮੈਂ ਆਪ ਦੱਸ ਗਿਆ ਜਿਹੜਾ ਕੁਛ ਮਰਜ਼ੀ ਪਾ ਲੈਂਦੇ, ਗਿੱਲੇ ਮੂਹਰੇ ਜ਼ੋਰ ਦਾ ਕੋਈ ਉਹ ਨਹੀਂ ਹੁੰਦਾ ਹੈਗਾ, ਹਿਸਾਬ ਕਿਤਾਬ ਨਹੀਂ ਹੈਗਾ। ਇਹ ਆਪਣੇ ਉਹਦੇ ਨਾਲ ਹੀ ਨਿਕਲਦਾ, ਜਾਂ ਸਲਿੱਪ ਹਟ ਕੇ ਕੱਢਣ ਦੇ ਟਰੈਕਟਰ ਨੇ ਆਪੇ ਨਿਕਲ ਜਾਣਾ, ਉਹ ਮਿੱਟੀ ਲੱਗਣ ਤੋਂ ਹਟ ਜਾਣੀ ਟਾਇਰ ਮੂਹਰੇ। ਚਲੋ ਠੀਕ ਹੈ ਬਾਈ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।